ਆਪਾਂ ਤੇ ਇਸ ਕਰਕੇ ਭੇਜਿਆ ਸੀ ਵੀ ਚਲੋ ਸਾਡਾ ਬੱਚਾ ਕੰਮ ਕਰੂਗਾ। ਇਹਨਾਂ ਨੇ ਉੱਧਰ ਖੜ ਕੇ ਫਸਾ ਦਿੱਤਾ ਆ। ਹੁਣ ਲਾਲਚ ਦਿੰਦੇ ਆ ਸਾਨੂੰ, ਇੰਨੇ ਪੈਸੇ ਪਾਓ, ਅਸੀਂ ਫੇਰ ਬੱਚਾ ਵਾਪਸ ਕਰਨਾ ਹੈ। ਉਹ ਵੀ ਨਹੀਂ ਸਾਨੂੰ ਦਿੰਦੇ, ਸਾਡੂ ਗੱਲ ਨਹੀਂ ਕਰਾਉਂਦੇ।
ਅਸੀਂ ਜੀ ਤੀਹ ਹਜ਼ਾਰ ਰੁਪਈਆ ਦਿੱਤਾ ਪਹਿਲੋਂ। ਤੀਹ ਹਜ਼ਾਰ ਤੋਂ ਮੁੜ ਕੇ ਉਹਦਾ ਜੀ ਨਹੀਂ ਲੱਗਾ ਉੱਧਰ, ਆਂਹਦਾ ਮੈਨੂੰ ਕੰਮ ਠੀਕ ਨਹੀਂ ਗਾ, ਮੈਂ ਨਹੀਂ ਰਹਿਣਾ, ਮੇਰੀ ਟਿਕਟ ਕਰਾਓ। ਤੇ ਟਿਕਟ ਜਦੋਂ ਅਸੀਂ ਪੈਸੇ ਫਿਰ ਇਹਨਾਂ ਕ- ਕਿਹਾ ਪੈਂਤੀ ਹਜ਼ਾਰ ਰੁਪਈਆ ਪਾਇਓ, ਅਸੀਂ ਪੈਂਤੀ ਹਜ਼ਾਰ ਫੇਰ ਪਾਤਾ। ਫਿਰ ਉਹ ਜਦੋਂ ਪੈਂਤੀ ਹਜ਼ਾਰ ਪਾਇਆ ਵਾ, ਉਦੋਂ ਪਤਾ ਨਹੀਂ ਕਿੱਧਰ ਲੈ ਗਏ, ਮੁੜ ਕੇ ਉਹਦੀ ਗੱਲ ਨਹੀਂ ਹੋਈ ਸਾਡੇ ਨਾਲ।
ਵਾਪਸ ਉਹ ਆਉਂਦਾ ਵੀ ਮੇਰਾ ਨਾ ਇੱਥੇ ਜੀ ਨਹੀਂ ਲੱਗਦਾ ਮਮਾ, ਮੈਨੂੰ ਇੱਥੇ ਨਾ ਰੋਟੀ ਖਾਣਾ ਨਹੀਂ ਮੈਨੂੰ ਪਸੰਦ ਨਹੀਂ ਆ ਤੇ ਮੈਨੂੰ ਵਾਪਸ ਬੁਲਾ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਨਾ ਵਾਪਸ ਆ ਜਾ, ਆਪਾਂ ਤੈਨੂੰ ਟਿਕਟ ਦੇ ਪੈਸੇ ਪਾ ਦਿੰਨੇ ਆ।
ਹੁਣ ਧਮਕੀ ਸਾਨੂੰ ਇਹੋ ਆ ਰਹੀ ਆ ਵੀ ਪੈਸੇ ਪਾਓ ਤਿੰਨ ਲੱਖ ਰੁਪਈਆ ਤੇ ਤੁਹਾਡਾ ਬੱਚਾ ਵਾਪਸ ਕਰੋ। ਅਸੀਂ ਆਨੇ ਆ ਵੀ ਸਾਡੇ ਨਾਲ ਗੱਲ ਕਰਾਓ ਪਹਿਲਾਂ ਬੱਚੇ ਦੀ, ਅਸੀਂ ਫੇਰ ਪਾ ਦਾਂਗੇ, ਚਲੋ ਫੜ ਦੜ ਕੇ। ਅਸੀਂ ਤੇ ਇਹੋ ਹੀ ਉਮੀਦ ਆ ਕਿ ਸਾਨੂੰ ਸਾਡਾ ਬੱਚਾ ਹੋਣਾ ਚਾਹੀਦਾ ਵਾਪਸ ਸਹੀ ਸਲਾਮਤ, ਸਾਨੂੰ ਬੱਚਾ ਮਿਲਣਾ ਚਾਹੀਦਾ।
ਆਂਦੇ ਅੱਠ ਘੰਟੇ ਲੱਗਣੇ ਜਦੋਂ ਇਹਨੂੰ ਏਅਰਪੋਰਟ ਤੋਂ ਬਹਾਉਣਾ ਆ। ਅਸੀਂ ਸਾਰੀ ਰਾਤ ਅਸੀਂ ਕਿਹਾ ਚਲੋ ਇੱਕ ਵਜੇ ਦਾ ਫੋਨ ਬੰਦ ਹੋ ਗਿਆ ਏ, ਸ਼ਾਇਦ ਏਅਰਪੋਰਟ ਤੇ ਲੈ ਆਏ ਹੋਣਗੇ, ਪਰ ਏਅਰਪੋਰਟ ਤੇ ਨਹੀਂ ਲਿਆਏ, ਉਹਨੂੰ ਰਾਹ 'ਚ ਹੀ ਗਾਇਬ ਕਰਾਤਾ ਏ। ਰੋਟੀ ਥਾਲੀ 'ਚ ਰੱਖ ਲੈਣੀ, ਮੈਨੂੰ ਖਾਣ ਨੂੰ ਜੀ ਨਹੀਂ ਕਰਦਾ।
ਔਰ ਧੰਨਵਾਦ ਕਰੋ ਪੀਟੀਸੀ ਵਾਲਿਆਂ ਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਉਠਾਇਆ, ਨਹੀਂ ਤਾਂ ਕੋਈ ਨਹੀਂ ਕਰਦਾ ਹੈਗਾ ਅੱਜ ਕੱਲ। ਇਹਨਾਂ ਨੇ ਪੂਰਾ ਮਨਿੰਦਰ ਜੀ ਨੇ ਬਹੁਤ ਤਕੜਾ ਐਫਰਟ ਕੀਤਾ ਆ ਇਹਦੇ ਵਿੱਚ ਕਿ ਜਿਹੜਾ ਇਸ ਮੁੱਦੇ ਨੂੰ ਜਿਹੜਾ ਹੈਗਾ ਆ ਪੰਜਾਬ ਸਰਕਾਰ ਤੱਕ, ਫਿਰ ਭਾਰਤ ਸਰਕਾਰ ਤੱਕ, ਫਿਰ ਥਾਈ ਸਰਕਾਰ ਤੱਕ ਲੈ ਕੇ ਗਏ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਬੰਦੀ ਦਿਖਾਇਆ ਗਿਆ। ਦਰਅਸਲ ਉਹ ਤਸਵੀਰ ਅਟਾਰੀ ਦੇ ਪਿੰਡ ਛਿੱਡਣ ਦੇ ਨੌਜਵਾਨ ਗੁਰਦਿੱਤ ਸਿੰਘ ਦੀ ਸੀ। ਤੇਈ ਸਾਲ ਦਾ ਇਹ ਨੌਜਵਾਨ ਸੁਨਹਿਰੀ ਭਵਿੱਖ ਦੀ ਆਸ 'ਚ ਮਾਪਿਆਂ ਨੇ ਬੜੇ ਚਾਵਾਂ ਮਲਾਰਾਂ ਦੇ ਨਾਲ ਥਾਈਲੈਂਡ ਭੇਜਿਆ ਸੀ, ਜਿੱਥੇ ਜਾ ਕੇ ਟਰੈਵਲ ਏਜੰਟਾਂ ਵੱਲੋਂ ਉਸ ਨੂੰ ਬੰਦੀ ਬਣਾਇਆ ਗਿਆ, ਪੈਸਿਆਂ ਦੀ ਮੰਗ ਕੀਤੀ ਗਈ ਔਰ ਅੱਜ ਲਗਭਗ ਪੰਜ ਦਿਨ ਹੋ ਚੁੱਕੇ ਨੇ, ਲਗਾਤਾਰ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ, ਖਤਰਨਾਕ ਵੀਡੀਓਜ਼, ਫੋਟੋਜ਼ ਭੇਜੀਆਂ ਜਾ ਰਹੀਆਂ। ਪ੍ਰਸ਼ਾਸਨ ਦੇ ਧਿਆਨ 'ਚ ਵੀ ਸਾਰਾ ਮਾਮਲਾ ਲਿਆਂਦਾ ਜਾ ਚੁੱਕਿਆ ਹੈ, ਪਰ ਹਜੇ ਤੱਕ ਜਿਹੜਾ ਹੈ, ਉਹ ਇਸ ਪੀੜਤ ਪਰਿਵਾਰ ਦੀ ਸੁਣਵਾਈ ਨਹੀਂ ਕੋਈ ਹੋਈ। ਤੋ ਇਹ ਤਸਵੀਰਾਂ ਅਟਾਰੀ ਦੇ ਪਿੰਡ ਛਿੱਡਣ ਦੀਆਂ, ਜਿੱਥੇ ਗੁਰਦਿੱਤ ਸਿੰਘ ਦੇ ਘਰੇ ਇਸ ਵੇਲੇ ਸੋਗ ਦੀ ਲਹਿਰ ਹੈ। ਤੋ ਗੁਰਦਿੱਤ ਸਿੰਘ ਦੇ ਪਿਤਾ ਗੁਰਪੇਜ ਸਿੰਘ ਸਾਡੇ ਨਾਲ ਮੌਜੂਦ ਨੇ, ਪਿੰਡ ਦੇ ਸਰਪੰਚ ਹਰਪਾਲ ਸਿੰਘ ਘਰੇ ਵੀ ਇੱਥੇ ਮੌਜੂਦ ਨੇ। ਭਾਜੀ, ਕੀ ਮਾਮਲਾ ਸਾਰਾ, ਕਦੋਂ ਗਿਆ ਸੀ, ਕਿੰਨੇ ਪੈਸੇ ਦੇ ਕੇ ਭੇਜਿਆ ਸੀ ਤੇ ਏਜੰਟ ਨੇ ਕੀ ਸਬਜ਼ ਪਾਕ ਦਿਖਾਈ ਸੀ?
ਅਸੀਂ ਜੀ ਤੀਹ ਹਜ਼ਾਰ ਰੁਪਈਆ ਦਿੱਤਾ ਪਹਿਲੋਂ। ਤੀਹ ਹਜ਼ਾਰ ਤੋਂ ਮੁੜ ਕੇ ਉਹਦਾ ਜੀ ਨਹੀਂ ਲੱਗਾ ਉੱਧਰ, ਆਂਹਦਾ ਮੈਨੂੰ ਕੰਮ ਠੀਕ ਨਹੀਂ ਗਾ, ਮੈਂ ਨਹੀਂ ਰਹਿਣਾ, ਮੇਰੀ ਟਿਕਟ ਕਰਾਓ। ਤੇ ਟਿਕਟ ਜਦੋਂ ਅਸੀਂ ਪੈਸੇ ਫਿਰ ਇਹਨਾਂ ਕਿਹਾ ਪੈਂਤੀ ਹਜ਼ਾਰ ਰੁਪਈਆ ਪਾਇਆ, ਅਸੀਂ ਪੈਂਤੀ ਹਜ਼ਾਰ ਫੇਰ ਪਾਤਾ। ਫਿਰ ਉਹ ਜਦੋਂ ਪੈਂਤੀ ਹਜ਼ਾਰ ਪਾਇਆ ਵਾ, ਉਦੋਂ ਪਤਾ ਨਹੀਂ ਕਿੱਧਰ ਲੈ ਗਏ, ਮੁੜ ਕੇ ਉਹਦੀ ਗੱਲ ਨਹੀਂ ਹੋਈ ਸਾਡੇ ਨਾਲ, ਰਿਕਾਰਡਿੰਗ ਕੋਈ ਨਹੀਂ ਆਈ ਉਹਦੀ।
ਅੱਛਾ, ਇਹ ਫੈਸਲਾ ਹੋ ਗਿਆ ਸੀ ਕਿ ਵਾਪਸ ਮੰਗਾਣਾ ਹੈ।
ਹਾਂਜੀ, ਤੇ ਮੁੜ ਕੇ ਪਤਾ ਨਹੀਂ ਕਿੱਧਰ ਲੈ ਗਏ ਆ। ਪੈਂਤੀ ਹਜ਼ਾਰ ਪਹੁੰਚਿਆ ਨਹੀਂ ਉੱਥੇ, ਜਾਂ ਟਿਕਟ ਹੋਈ ਆ ਮੁੰਡੇ ਨੂੰ ਕਿੱਥੇ ਕਿੱਧਰ ਲੈ ਗਏ ਆ। ਇਹ ਗੱਲ ਆ।
ਹੁਣ ਕੀ ਧਮਕੀ ਆ ਰਹੀ ਤੁਹਾਨੂੰ?
ਹੁਣ ਧਮਕੀ ਸਾਨੂੰ ਇਹੋ ਆ ਰਹੀ ਆ ਵੀ ਪੈਸੇ ਪਾਓ ਤਿੰਨ ਲੱਖ ਰੁਪਈਆ ਤੇ ਤੁਹਾਡਾ ਬੱਚਾ ਵਾਪਸ ਕਰੋ। ਤੇ ਅਸੀਂ ਆਨੇ ਆ ਵੀ ਸਾਡੇ ਨਾਲ ਗੱਲ ਕਰਾਓ ਪਹਿਲਾਂ ਬੱਚੇ ਦੀ, ਅਸੀਂ ਫੇਰ ਪਾ ਦਾਂਗੇ, ਚਲੋ ਫੜ ਦੜ ਕੇ, ਤੇ ਸਾਡੇ ਨਾਲ ਗੱਲ ਨਹੀਂ ਕਰਾਉਂਦੇ। ਆਹ ਗੱਲ ਜੋ ਸਾਡੀ।
ਸਰਕਾਰ, ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨਾਲ, ਕਿਸੇ ਸਰਕਾਰ ਦੇ ਨੁਮਾਇੰਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਨਹੀਂ, ਕਿਸੇ ਨਾਲ ਨਹੀਂ ਹੋਈ ਹੈ।
ਨਹੀਂ ਹੋਈ ਹੋਈ ਹੈ ਸਰ।
ਹਾਂ, ਹੋਈ।
ਅਸੀਂ ਸਾਰੇ ਚੌਂਕੀ ਇੰਚਾਰਜ ਥਾਣਾ ਲੋਪੋਕੇ ਸਾਰਿਆਂ ਨਾਲ ਗੱਲ ਕੀਤੀ ਆ। ਉਹਦੇ ਦੁਪਹਿਰ ਦਾ ਦਰਖਾਸਤ ਲਿਖਾਈ ਹੋਈ ਆ। ਉਹ ਕਹਿੰਦੇ ਸਾਡੀ ਐਸਐਸਪੀ ਸਾਹਿਬ ਨੇ ਕਾਰਵਾਈ ਚੱਲ ਰਹੀ ਆ, ਕੋਈ ਗੱਲ ਨਹੀਂ, ਤੁਹਾਡਾ ਬੱਚਾ ਜਲਦ ਮਿਲ ਜਾਏਗਾ। ਸਾਰੀ ਕਾਰਵਾਈ ਹੋ ਰਹੀ ਆ। ਉਧਰਲੀ ਉਧਰਲੀ ਪੁਲਿਸ ਨਾਲ ਵੀ ਕਹਿੰਦੇ ਸਾਡਾ ਰਾਬਤਾ ਹੈਗਾ ਆ ਤੇ ਬੱਚਾ ਲੱਭ ਰਿਹਾ ਆ ਤੇ ਛੇਤੀ ਤੁਹਾਡਾ ਬੱਚਾ ਮਿਲ ਜਾਏਗਾ। ਤੇ ਪਰ ਅਜੇ ਤੱਕ ਕੋਈ ਪੰਦਰਾਂ ਦਿਨ ਹੋ ਗਏ ਬੱਚੇ ਨੂੰ ਗਏ ਨੂੰ, ਤੇ ਦਸ ਦਿਨ ਗੱਲ ਹੋਈ, ਬਾਅਦ ਚ ਪੰਜ ਦਿਨ ਹੋ ਗਏ ਕੋਈ ਗੱਲ ਨਹੀਂ ਹੋਈ, ਤੇ ਅੱਜ ਪੰਜ ਦਿਨ ਤੇ ਸਾਨੂੰ ਵੀ ਉੱਥੇ ਧੱਕੇ ਖਾਂਦੇ ਹੋ ਗਏ ਆ, ਤੇ ਅਜੇ ਤੱਕ ਸਾਡੀ ਕੋਈ ਮੱਲਾ ਵੀ ਕੁਛ ਨਹੀਂ ਖਬਰ ਮਿਲੀ ਬੱਚੇ ਦੀ।
ਪਰ ਹਲੇ ਗੁਰਦਿੱਤ ਸਿੰਘ ਦੇ ਮਾਤਾ ਲਖਵਿੰਦਰ ਕੌਰ ਸਾਡੇ ਨਾਲ ਮੌਜੂਦ ਨੇ। ਕੀ ਹੈ ਜੀ ਸਾਰਾ ਮਾਮਲਾ, ਕਿਸ ਤਰ੍ਹਾਂ ਬੱਚਾ ਗਿਆ ਸੀ?
ਆਪਾਂ ਤੇ ਇਸ ਕਰਕੇ ਭੇਜਿਆ ਸੀ ਵੀ ਚਲੋ ਸਾਡਾ ਬੱਚਾ ਕੰਮ ਕਰੂਗਾ। ਇਹਨਾਂ ਨੇ ਉੱਧਰ ਖੜ ਕੇ ਫਸਾ ਦਿੱਤਾ ਆ। ਹੁਣ ਲਾਲਚ ਦਿੰਦੇ ਆ ਸਾਨੂੰ, ਇੰਨੇ ਪੈਸੇ ਪਾਓ, ਅਸੀਂ ਫੇਰ ਬੱਚਾ ਵਾਪਸ ਕਰਨਾ ਹੈ। ਉਹ ਵੀ ਨਹੀਂ ਸਾਨੂੰ ਦਿੰਦੇ, ਸਾਡੂ ਗੱਲ ਨਹੀਂ ਕਰਾਉਂਦੇ ਨਾ ਸਾਡੀ। ਅਸੀਂ ਕਿਹਾ ਚਲੋ ਸਾਡੇ ਕੋਲੋਂ ਤੁਸੀਂ ਪੈਸੇ ਲੈ ਲਓ, ਅਸੀਂ ਚੁੱਕ ਚੁਕਾ ਕੇ ਅਸੀਂ ਦੇ ਦਾਂਗੇ ਵਿਆਜੀ ਸਵਾਏ, ਸਾਡਾ ਬੱਚਾ ਸਾਨੂੰ ਦੇ ਦਿਓ। ਪਰ ਸਾਡੀ ਗੱਲ ਇਹ ਸੁਣਦੇ ਨਹੀਂ ਆ ਉੱਧਰ ਵਾਲੇ। ਇਹ
ਕਦੋਂ ਗਿਆ ਸੀ, ਕਿੰਨੇ ਪੈਸੇ ਭੇਜਿਆ ਸੀ, ਏਜੰਟ ਕਿੱਥੋਂ ਦੇ, ਸਾਰੀ ਗੱਲ।
ਇਹ ਇਹ ਨੌ ਤਰੀਕ ਤੇ ਗਿਆ ਜੋ। ਏਜੰਟ ਇੱਕ ਸਾਡੇ ਪਿੰਡ ਦਾ ਆ, ਇੱਕ ਤਰਨ ਤਾਰਨ ਦਾ ਆ। ਤੇ ਤਰਨ ਤਾਰਨ ਦਾ ਹੈ ਤੇ ਤਰਨ ਤਾਰਨ ਤੋਂ ਉਹਨੇ ਇਹਨੇ ਗਾਂਹ ਉਹਨੂੰ ਦਿੱਤਾ ਆ, ਤਰਨ ਤਾਰਨ ਦੇ ਨੇ ਗਾਂਹ ਘੱਲਿਆ ਆ। ਬਸ ਸਾਡੇ ਨਾਲ ਇਹੋ ਗੱਲ ਕੀਤੀ ਇਹਨੇ ਕਿਹਾ ਤੁਹਾਡਾ ਮੁੰਡਾ ਬਾਹਰ ਭੇਜ ਦੇਣਾ, ਨੌ ਤਰੀਕ ਦੀ ਟਿਕਟ ਕਰਾਤੀ ਹੈ।
ਵਾਪਸ ਆਉਣਾ ਚਾਹੁੰਦਾ ਸੀ?
ਵਾਪਸ ਉਹ ਆਉਂਦਾ ਵੀ ਮੇਰਾ ਨਾ ਇੱਥੇ ਜੀ ਨਹੀਂ ਲੱਗਦਾ ਮਮਾ, ਮੈਨੂੰ ਇੱਥੇ ਨਾ ਰੋਟੀ ਖਾਣਾ ਨਹੀਂ ਮੈਨੂੰ ਪਸੰਦ ਨਹੀਂ ਆ ਤੇ ਮੈਨੂੰ ਵਾਪਸ ਬੁਲਾ ਲਓ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਨਾ ਵਾਪਸ ਆ ਜਾ, ਆਪਾਂ ਤੈਨੂੰ ਟਿਕਟ ਦੇ ਪੈਸੇ ਪਾ ਦਿੰਨੇ ਆ। ਇਹ ਗਏ, ਇੱਕ ਏਜੰਟ ਗਿਆ, ਮੇਰਾ ਬੇ- ਛੋਟਾ ਬੇਟਾ ਗਿਆ ਨਾਲ, ਪੈਸੇ ਪਾਉਣ ਗਏ। ਵੀਹ ਹਜ਼ਾਰ ਰੁਪਇਆ ਮੈਂ ਦਿੱਤਾ ਆ ਤੇ ਪੰਦਰਾਂ ਫੇਰਾਂ ਤੇ ਨਹੀਂ ਪੈਂਤੀ ਲੈਣਾ ਆ। ਨਾ ਮੁੰਡਿਆਂ ਨੇ ਰਾਹ 'ਚ ਜਾ ਕੇ ਗੱਲ ਕਰ ਲਈ ਵੀ ਚਲੋ ਪੈਂਤੀ ਪਾ ਦਿੰਦੇ ਆ, ਸਾਡਾ ਵੀਰ ਆ ਜਾਊ ਘਰੇ, ਕੋਈ ਗੱਲ ਨਹੀਂ ਆ। ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਤੁਸੀਂ ਨਾ ਪੈਂਤੀ ਲੈ ਲਓ। ਪੈਂਤੀ ਹਜ਼ਾਰ ਪਾ ਕੇ ਤੇ ਇਹਨਾਂ ਨੇ ਵਾਪਸ ਕਰ ਲਿਆ ਆ। ਆਂਦੇ ਅੱਠ ਘੰਟੇ ਲੱਗਣੇ ਜਦੋਂ ਇਹਨੂੰ ਏਅਰਪੋਰਟ ਤੋਂ ਬਹਾਉਣਾ ਆ। ਅਸੀਂ ਸਾਰੀ ਰਾਤ ਅਸੀਂ ਕਿਹਾ ਚਲੋ ਇੱਕ ਵਜੇ ਦਾ ਫੋਨ ਬੰਦ ਹੋ ਗਿਆ ਏ, ਸ਼ਾਇਦ ਏਅਰਪੋਰਟ ਤੇ ਲੈ ਆਏ ਹੋਣਗੇ, ਪਰ ਏਅਰਪੋਰਟ ਤੇ ਨਹੀਂ ਲਿਆਏ ਉਹਨੂੰ, ਰਾਹ 'ਚ ਹੀ ਗਾਇਬ ਕਰਾਤਾ ਏ ਉਹਨਾਂ, ਗਾਇਬ ਕਰ ਲਿਆ ਏ।
ਇੱਕ ਵੀਡੀਓ ਵੀ ਇਹੀ ਜਿਹਦੇ ਚ ਬੰਨਿਆ ਹੋਇਆ ਉਹਨੂੰ ਕੱਪੜੇ 'ਚ ਬੰਨਿਆ ਹੋਇਆ।
ਹਾਂਜੀ ਹਾਂਜੀ, ਉਹ ਇਹਨਾਂ ਨੇ ਸਾਨੂੰ ਪਾਈ ਆ ਤੇ ਵੇ।
ਅੱਛਾ, ਉਹ ਵੀਡੀਓ ਭੇਜ ਕੇ ਤੁਹਾਨੂੰ ਧਮਕੀ ਦਿੱਤੀ ਹੈ ਵੀ ਪੈਸੇ ਹੋਰ ਦਿਓ?
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਇਹਨਾਂ ਕਰਦੇ ਵੀ ਇਹ ਵੀਡੀਓ ਡਰ ਕੇ ਪੈਸੇ ਸਾਨੂੰ ਪਾਉਣਗੇ। ਅਸੀਂ ਕਿਹਾ ਅਸੀਂ ਪੈਸੇ ਪਾ ਦੇਣੇ, ਇੱਕ ਬੰਨੇ ਸਾਡਾ ਬੱਚਾ ਦੇ ਦਿਓ, ਇੱਕ ਬੰਨੇ ਸਾਡੇ ਕੋਲ ਪੈਸੇ ਲੈ ਲਓ। ਇੱਦਾਂ ਸਾਡੇ ਨਾਲ ਨਹੀਂ ਮੰਨਦੇ। ਆਂਦੇ ਅਸੀਂ ਪੈਸੇ ਹੀ ਲੈਣੇ ਆ।
ਕਿੰਨੇ ਪੈਸੇ ਲੈਣੇ?
ਤਿੰਨ ਲੱਖ ਰੁਪਇਆ ਸਾਡੇ ਕੋਲ ਇਹ ਮੰਗਦੇ ਆ।
ਤੁਸੀਂ ਕੀ ਕਿਹਾ ਫਿਰ?
ਅਸੀਂ ਕਿਹਾ ਸਾਡੇ ਕੋਲ ਪੈਸੇ ਆਏ ਤਾਂ ਆਂਦੇ ਨੇ, ਅਸੀਂ ਵਿਆਜੀ ਸਵਾਈ, ਤੁਸੀਂ ਪਾਓ ਏਜੰਟ ਜੋ ਤੂੰ ਬਾਹਰ ਘੱਲਿਆ, ਤੁਸੀਂ ਸਾਨੂੰ ਮੰਗਾ ਕੇ ਦਿਓ, ਤੁਸੀਂ ਮੰਗਾ ਕੇ ਦਿਓ ਸਾਨੂੰ।
ਹੂੰ। ਜਿਹੜੇ ਉੱਥੋਂ ਵਾਲਾ ਏਜੰਟ ਸੀ, ਉਹ ਕੀ ਕਹਿੰਦਾ ਹੁਣ?
ਉਹ ਆਂਦਾ ਜਿਹੜਾ ਤਰਨ ਤਾਰਨ ਦਾ ਏਜੰਟ ਆ ਨਾ ਉਹ, ਤੁਸੀਂ ਉਹਨੂੰ ਫੜੋ।
ਹੂੰ।
ਅਸੀਂ ਉਹਨੂੰ ਛੱਡਦੇ ਨਹੀਂ। ਅਸੀਂ ਕਹਿੰਦੇ ਤੂੰ ਸਾਡੇ ਨਾਲ ਹੀ ਚੱਲ, ਤੂੰ ਸਾਡੇ ਨਾਲ ਜਾ ਤੇ ਫੇਰ ਅਸੀਂ ਤੈਨੂੰ ਛੱਡਣਾ, ਨਹੀਂ ਤੇ ਅਸੀਂ ਨਹੀਂ ਤੈਨੂੰ ਛੱਡਣਾ।
ਹੂੰ।
ਸਾਨੂੰ ਬੱਚਾ ਲਿਆ ਕੇ ਦੇ।
ਤਰਨ ਤਾਰਨ ਵਾਲਾ ਏਜੰਟ ਨਹੀਂ ਮਿਲਿਆ?
ਮਿਲਿਆ ਆ ਉਹਨੂੰ ਵੀ।
ਹੂੰ। ਉਹ ਕਹਿੰਦਾ ਅੱਗੇ ਏਜੰਟ ਹੋਰ ਹੈ।
ਹਾਂਜੀ, ਉਹ ਆਂਦਾ ਅੱਗੇ ਹੋ ਰਿਹਾ। ਅਸੀਂ ਕਿਹਾ ਤੂੰ ਦੱਸ ਕਿੱਥੇ ਉਹ ਏਜੰਟ ਆ।
ਹੂੰ।
ਰੋਟੀ ਥਾਲੀ 'ਚ ਰੱਖ ਲੈਣੀ, ਮੈਨੂੰ ਖਾਣ ਨੂੰ ਜੀ ਨਹੀਂ ਕਰਦਾ। ਹੁਣ ਮੈਂ ਉੱਠੀ ਆ, ਮਾੜਾ ਜਿਹਾ ਨਹਾਤੀ ਆ, ਮੇਰਾ ਜੀ ਨਹੀਂ ਕਰਦਾ। ਮੇਰਾ ਬੱਚਾ ਮੈਨੂੰ ਵਾਪਸ ਚਾਹੀਦਾ ਏ। ਮੈਨੂੰ ਕਿਤੇ ਉਹਨੇ ਹਾਂ, ਪੁਲਿਸ ਆ ਤੇ ਆ ਵੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਪੁੱਛ ਗਿੱਛ ਕਰੋ ਤੁਸੀਂ, ਵੀ ਇਹਨਾਂ ਨੂੰ ਸਾਨੂੰ ਦੇਣ, ਸਾਡਾ ਬੱਚਾ ਨੂੰ ਵਾਪਸ ਕਰਾ ਕੇ ਦਿਓ। ਮੰਗ ਸਰਕਾਰ ਕੇ ਉਹ ਕਰਦੇ ਸਾਡੇ ਬੱਚਿਆਂ ਨੂੰ ਕੋਈ ਨੌਕਰੀਆਂ ਦੇਣ, ਸਭ ਦੇ ਬੱਚੇ ਇਸ ਤਰ੍ਹਾਂ ਕੰਮੀ ਧੰਦੀ ਲੱਗਣੇ, ਨਾ ਬਾਹਰ ਜਾਣ। ਇਹ ਬਾਹਰ ਜਾ ਕੇ ਮੁਸੀਬਤਾਂ 'ਚ ਫਸਾ ਲੈਂਦੇ ਇਹਨਾਂ ਨੂੰ। ਅਸੀਂ ਆਪਣੇ ਸਾਡੇ ਬੱਚਿਆਂ ਨੂੰ ਕੰਮ ਮਿਲੇ ਹੁੰਦੇ, ਨੌਕਰੀਆਂ ਮਿਲੀਆਂ ਹੁੰਦੀਆਂ, ਕਿਉਂ ਬਾਹਰ ਜਾਂਦੇ? ਜਦੋਂ ਸਾਡੇ ਬੱਚੇ ਨੂੰ ਦੇਣਗੇ ਨਹੀਂ ਤੇ ਸਾਡੇ ਬੱਚਿਆਂ ਨੂੰ ਭੁੱਖੇ ਮਰਦਿਆਂ ਨੇ ਜਾਣਾ ਹੀ ਆ, ਕਿਤੇ ਨਾ ਕਿਤੇ ਜਾਣਾ ਹੀ ਆ, ਕਿਤੇ ਜਾਈਏ, ਕਿਤੇ ਕੋ ਲਿਆਵਾਂਗੇ। ਇੱਦਾਂ ਕਰਕੇ ਸਾਡੇ ਨਾਲ ਹੋ ਗਿਆ।
ਅ, ਭਾਜੀ ਮੈਂ doctor Parvinder Singh, Ambassador, World Peace Institute, United Nation, ਪ੍ਰਧਾਨ ਵਰਲਡ ਬੁੱਧਿਸਟ ਫੈਡਰੇਸ਼ਨ ਗੱਲ ਕਰ ਰਿਹਾ ਸੀਗਾ ਥਾਈਲੈਂਡ ਤੋਂ।
ਜੀ ਆਪਾ ਜੀ, ਮੈਂ ਤੁਹਾਡੇ ਧਿਆਨ 'ਚ ਇੱਕ ਮਾਮਲਾ ਲਿਆਂਦਾ ਸੀ ਗੁਰਦਿੱਤ ਸਿੰਘ ਦਾ, ਜਿਹਦੀ ਤੁਹਾਨੂੰ ਮੈਂ ਵੀਡੀਓ ਭੇਜੀ ਸੀ, ਜਿਹਨੂੰ ਜਕ- ਅਹ ਬੰਦੀ ਬਣਾਇਆ ਹੋਇਆ ਉੱਥੇ।
ਔਰ
ਉਹਦਾ ਹੁਣ ਤੱਕ ਦਾ ਕੀ ਅਪਡੇਟ ਹੈ ਜੀ, ਕੀ ਐਫਰਟਸ ਕੀਤੇ ਗਏ ਹੈ?
ਭਾਜੀ ਅ, ਅ, ਰਾਤ ਅ, ਜਿਸ ਦਿਨ ਤੁਸੀਂ ਮੈਨੂੰ ਸ਼ੇਅਰ ਕੀਤਾ ਸੀਗਾ ਇਹਨਾਂ ਦਾ, ਗੁਰਦਿੱਤ ਸਿੰਘ ਜੀ ਦਾ, ਉਸੇ ਸਮੇਂ ਜਿਹੜੇ ਸਾਡੇ ਗਵਰਨਮੈਂਟ ਆਫ ਥਾਈਲੈਂਡ the agencies ਆ, ਇੰਟਰਪੋਲ ਹੋ ਗਈ, ਉਹਦੇ ਚਤੁਰੋਂਗ ਆ, ਐਸਐਸਪੀ ਆ, ਉਹਨਾਂ ਨਾਲ, ਫਿਰ ਜਿਹੜੇ ਜਨਰਲ ਡਾਇਰੈਕਟਰ ਜਨਰਲ ਆ ਕਰਾਮਿਨ ਆ ਉਹਨਾਂ ਦਾ ਨਾਮ, ਉਹਨਾਂ ਦੇ ਨਾਲ, ਪਲੱਸ ਜਿਹੜੇ ਅ, ਸਾਡੇ ਹੈਗੇ ਆ ਐਸਐਸਪੀ ਜਿਹੜੇ ਇਮੀਗ੍ਰੇਸ਼ਨ ਦੇ ਤਵਾਸ਼ਾਈ ਆ, ਸਾਰਿਆਂ ਨਾਲ ਆਪਾਂ ਡਿਟੇਲ ਉਸੇ ਵੇਲੇ ਹੀ ਸ਼ੇਅਰ ਕੀਤੀ ਸੀ। ਉਹਨਾਂ ਦਾ ਗੱਡੀ ਦਾ ਨੰਬਰ, ਉਸ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਦਾ ਫੋਨ ਨੰਬਰ ਜਿਹੜਾ ਤੁਹਾਡੇ ਵੱਲੋਂ ਪ੍ਰੋਵਾਈਡ ਕਰਵਾਇਆ ਗਿਆ ਸੀ, ਪਲੱਸ ਗੁਰਦਿੱਤ ਸਿੰਘ ਜੀ ਦੀ ਜੋ ਵੀਡੀਓ ਸੀ ਉਹ ਥਾਈ ਗਵਰਨਮੈਂਟ ਅਫੀਸ਼ੀਅਲ ਏਜੰਸੀਆਂ ਦੇ ਨਾਲ ਸ਼ੇਅਰ ਕਰ ਦਿੱਤੀ ਸੀਗੀ। ਉਹ ਕੰਟੀਨਿਊ ਲੱਗੇ ਹੋ ਆ, ਡਿਟੈਕਟ ਵੀ ਕਰ ਲਿਆ ਸੀਗਾ। ਤਾਂ ਜਿਹੜੀ ਗੱਡੀ ਵੀ ਆ ਅ, ਕੁੜੀ ਦੇ ਨਾਮ ਤੇ ਆ, ਥਾਈ ਕੁੜੀ ਦੇ ਨਾਮ ਤੇ, ਉਹ ਪ੍ਰਿਸ਼ਨੂਲੋਕ ਦੀ ਗੱਡੀ ਆ, ਕੁੜੀ ਦੀ। ਤਾਂ ਉਹਨੂੰ ਵੀ ਜਿੱਦਾਂ ਹੁਣ ਕੱਲ ਇਹਨਾਂ ਦੀ ਇੰਡੀਆ ਐਮਬੈਸੀ the I think ਗੱਲ ਹੋਈ ਸੀਗੀ ਇੱਥੇ ਤੁਹਾਡੇ ਅੰਮ੍ਰਿਤਸਰ ਦੇ ਐਸਐਸਪੀ ਸਾਹਿਬ ਨਾਲ, ਆਪਸ ਦੇ ਵਿੱਚ ਇਹਨਾਂ ਨੇ ਵੀ ਰਾਬਤਾ ਕੀਤਾ ਹੈ।
ਜੀ।
ਤਾਂ ਉਹਦੇ ਆਧਾਰ ਦੇ ਉੱਪਰ ਜਿਹੜੇ ਜੋ ਵੀ ਪੇਪਰ ਇਹਨਾਂ ਦੇ ਲੋੜੀਂਦੇ ਪੇਪਰ ਸੀਗੇ ਪੰਜਾਬ ਵੱਲੋਂ ਭੇਜੇ ਜਾਊਗੇ, ਤਾਂ ਉਹ ਕੁੜੀ ਨੂੰ ਫਿਰ ਇਨਵੈਸਟੀਗੇਸ਼ਨ ਦੇ ਲਈ ਲਾਈਨ ਅਪ ਕਰਕੇ ਬੁਲਾ ਕੇ ਕਿ ਤੂੰ ਕਿੱਥੇ ਛੱਡ ਕੇ ਆਈ ਆ। ਹੋਪਫੁਲੀ ਇਹ ਜਿਹੜਾ ਮਸਲਾ ਹੈਗਾ ਇਹ ਕਾਲ ਸੈਂਟਰ ਵਾਲਿਆਂ ਦਾ ਹੀ ਆ, ਜਿਹੜਾ ਬਰਮਾ ਦੇ ਵਿੱਚ ਖੁੱਲੇ ਹੋਏ, ਚਾਈਨੀਜ਼ ਵੱਲੋਂ ਖੋਲੇ ਗਏ ਆ ਕਾਲ ਸੈਂਟਰ, ਜੋ ਸਾਨੂੰ ਲੱਗਦਾ ਆ ਕਿ ਉੱਥੋਂ ਲੈ ਜਾਂਦੇ ਆ ਬਿਨਾਂ ਵੀਜ਼ੇ ਤੋਂ ਕ੍ਰਾਸ ਕਰਾ ਕੇ ਰਿਵਰ ਦੇ ਵਿੱਚ। ਤਾਂ ਜੋ ਸਾਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਲੜਕਾ ਉੱਥੇ ਕੰਮ ਨਹੀਂ ਕਰ ਪਾਇਆ ਜਾਂ ਕਰਨ ਤੋਂ ਮਨਾ ਕਰ ਦਿੱਤਾ, ਜੋ ਸੈਲਰੀਆਂ ਦੇ ਬੜੇ ਵੱਡੇ ਲਾਲਚ ਦੇ ਕੇ ਲੈ ਕੇ ਜਾਂਦੇ ਆ, ਤਾਂ ਉਹਦੇ ਕਰਕੇ ਜੋ ਉਹਨਾਂ ਦਾ ਖਰਚਾ ਹੋਇਆ ਉਹਦੇ ਕਰਕੇ ਇਹ ਤੰਗ ਪਰੇਸ਼ਾਨ ਕਰ ਰਹੇ ਆ। ਲੇਕਿਨ ਥਾਈ ਅਥਾਰਟੀਜ਼ ਫੁੱਲੀ ਇੰਸ਼ੋਰਡ ਆ ਕਿ ਉਹਨੂੰ ਕੋਈ ਹਾਰਮ ਨਾ ਹੋਵੇ ਔਰ ਸਹੀ ਸਲਾਮਤ ਬੱਚਾ ਜਿਹੜਾ ਆ ਰੈਸਕਿਊ ਕਰਕੇ ਉਹ ਘਰ ਵਾਪਸ ਭੇਜਿਆ ਜਾਵੇ। ਭਾਜੀ,
ਭਾਜੀ, ਕੋਈ ਹੁਣ ਤੱਕ ਉਹਨਾਂ ਦੀ ਲੋਕੇਸ਼ਨ ਦਾ ਕੋਈ ਹੋਈ ਆਈਡੀਆ? ਕਿਉਂਕਿ ਇਹਨਾਂ ਨੂੰ ਤਾਂ ਸਿਰਫ ਧਮਕੀ ਦੀਆਂ ਕਾਲਸ ਆ ਰਹੀਆਂ।
ਲੋਕੇਸ਼ਨ ਲਾਸਟ ਮੈਂ ਸਾਈ ਬਾਰਡਰ ਸੀਗਾ ਜੀ, ਜਿਹੜਾ ਉਹਨਾਂ ਦਾ ਹੈਗਾ ਮੈਂ ਸਾਈ ਏਰੀਆ ਆ ਮਾਈਸੌਟ ਦਾ, ਬਰਮਾ ਦਾ ਬਾਰਡਰ ਆ। ਲਾਸਟ ਲੋਕੇਸ਼ਨ ਗੱਡੀ ਦੀ ਉੱਥੇ ਟਰੇਸ ਕੀਤੀ ਗਈ ਸੀ। ਔਰ ਉਹ ਤੋਂ ਬਾਅਦ ਜਿਹੜਾ ਹੈਗਾ ਆ ਭਾਜੀ, ਜਿਹੜਾ ਹੈਗਾ ਆ ਉਹਦੇ ਲੋਕੇਸ਼ਨ ਤੋਂ ਬਾਅਦ ਜਿਹੜਾ ਹੈ ਇੱਕ ਰਿਵਰ ਪੈਂਦੀ ਹੈ ਛੋਟੀ, ਚੋਪਾਇਆ ਰਿਵਰ ਆ ਉਹਦਾ ਨਾਮ, ਉਸ ਏਰੀਆ ਦੇ ਵਿੱਚ ਫਿਰ ਉਹ ਕ੍ਰਾਸ ਕਰਕੇ ਜਾਂਦੇ ਦੂਸਰੀ ਸਾਈਡ ਤੇ ਭਾਜੀ। ਲੇਕਿਨ ਡਿਟੈਕਟਿਵ ਟੀਮਾਂ ਲੱਗੀਆਂ ਆ ਉਹ, ਕਿਉਂਕਿ ਉਹਦਾ ਜੀਪੀਐਸ ਨੂੰ ਫੋਲੋ ਕੀਤਾ ਜਾ ਰਿਹਾ, ਗੱਡੀ ਦੀ ਜੀਪੀਐਸ ਜਿਹੜਾ ਹੁੰਦਾ ਨਾ ਉਹਨੂੰ ਫੋਲੋ ਕੀਤਾ ਜਾ ਰਿਹਾ। ਉਹ ਜਿਹੜਾ ਮੁੰਡਾ ਇਹਨਾਂ ਨੂੰ ਪਿਕ ਕਰਕੇ ਲੈ ਕੇ ਗਿਆ ਸੀ ਏਅਰਪੋਰਟ ਦੇ ਉੱਪਰੋਂ, ਉਹਨੂੰ ਵੀ ਫੋਲੋ ਕੀਤਾ ਜਾ ਰਿਹਾ ਭਾਜੀ।
ਆ ਉਹਨਾਂ ਦੀ ਮਾਤਾ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ, ਲਖਵਿੰਦਰ ਕੌਰ ਜੀ। ਹਾਂਜੀ, ਸਤਿ ਸ਼੍ਰੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਹਾਂ ਜ਼ਰੂਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਾਤਾ ਜੀ, ਬੇਫਿਕਰ ਰਹੋ ਤੁਸੀਂ, ਪੂਰਾ ਦੇਸ਼ ਤੁਹਾਡੇ ਨਾਲ ਆ, ਇੰਡੀਆ ਪੂਰਾ ਥਾਈਲੈਂਡ ਤੁਹਾਡੇ ਨਾਲ ਆ, ਤੁਹਾਡੇ ਬੱਚੇ ਨੂੰ ਕੁਝ ਨਹੀਂ ਹੁੰਦਾ ਹੈਗਾ। ਇਹ ਕਾਲ ਸੈਂਟਰ ਵਾਲੇ ਜਿਹੜੇ ਕ੍ਰਿਮੀਨਲ ਲੋਕ ਆ ਨਾ, ਮਾੜੇ ਦਾ ਮਾੜਾ ਹੁੰਦਾ, ਚੰਗੇ ਦਾ ਚੰਗਾ ਹੁੰਦਾ, ਬੇਫਿਕਰ ਰਹੋ।
ਹਾਂਜੀ
ਆਪਾਂ ਤੁਹਾਨੂੰ ਕਿਹਾ ਸੀ ਜਿੱਦਾਂ ਕਿ ਥੋੜਾ ਟਾਈਮ ਬਾਈ ਕਰ ਲਓ ਉਹਨਾਂ ਤੋਂ ਕਿ ਸਾਨੂੰ ਹੋਰ ਥੋੜਾ ਟਾਈਮ ਦੇ ਦਿਓ, ਟਾਈਮ ਦੇ ਦਿਓ, ਉਹਦੇ ਕਰਕੇ ਏਜੰਸੀਆਂ ਲੱਗੀਆਂ ਆ, ਉਹਨਾਂ ਦੇ ਫੋਨ ਨੂੰ ਵੀ ਟਰੇਸ ਕਰ ਰਹੇ ਆ ਔਰ ਉਹਨਾਂ ਦੀ ਗੱਡੀ ਵੀ ਟਰੇਸ ਕਰ ਲਈ ਆ, ਤਾਂ ਕਿੱਥੇ ਜਾ ਕੇ ਰੁਕੀ ਆ, ਕਿਹੜੀ ਕੁੜੀ ਦੇ ਨਾਮ ਤੇ ਆ। ਫਿਰ ਉਹਨੂੰ ਪੁੱਛਦੇ ਕਿ ਤੂੰ ਕਿਹਨੂੰ ਦਿੱਤੀ ਸੀ ਗੱਡੀ ਆਪਣੀ ਚਲਾਉਣ ਨੂੰ, ਆਪਣੇ ਬॉयਫ੍ਰੈਂਡ ਨੂੰ। ਔਰ ਦੂਸਰਾ ਜਿਹੜਾ ਹੈਗਾ ਆ, ਜਿਹੜਾ ਅਕਾਊਂਟ ਨੰਬਰ ਦਿੱਤਾ ਗਿਆ ਸੀ ਉੱਤਰਾਖੰਡ ਦਾ, ਜੋ ਵੀ ਉਹ ਨਾਮ ਸੀਗਾ ਬੱਚੇ ਦਾ, ਉਹਦੇ ਜਿਸ ਅਕਾਊਂਟ 'ਚ ਕਹਿੰਦੇ ਸੀਗੇ ਕਿ ਪੈਸਾ ਪਾਇਆ ਜਾਵੇ, ਉਹਦੀ ਵੀ ਡਿਟੇਲ ਕਢਾ ਰਹੇ ਆ ਥਾਈ ਏਜੰਸੀਜ਼ ਜਿਹੜੀਆਂ ਹੈਗੀਆਂ ਕਿ ਇਹ ਥਾਈਲੈਂਡ ਦੇ ਵਿੱਚ ਆਇਆ, ਅਗਰ ਆਇਆ ਤਾਂ ਕਿੱਥੇ ਰਹਿ ਰਿਹਾ ਆ, ਇਹਦਾ ਘਰ ਦਾ ਐਡਰੈਸ ਕੀ ਆ, ਇਹਦਾ ਫੋਨ ਨੰਬਰ ਅਸਲੀ ਕੀ ਆ, ਔਰ ਉਹਨੂੰ ਵੀ ਟਰੇਸ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ
ਦੂਜਾ ਕਿ ਅਗਰ ਇਹ ਬੰਦਾ ਇੱਥੇ ਨਹੀਂ ਹੈਗਾ ਤਾਂ ਬਰਮਾ ਦੇ ਵਿੱਚ ਵੀ ਉਹਨਾਂ ਦਾ ਸੰਪਰਕ ਕੀਤਾ ਆ ਇੰਟੈਲੀਜੈਂਸ ਏਜੰਸੀਆਂ ਨੇ ਕਿ ਤੁਹਾਡੇ ਦੇਸ਼ ਦੇ ਵਿੱਚ ਇਸ ਅਕਾਊਂਟ ਵਾਲੇ ਦੀ ਐਂਟਰੀ ਹੈਗੀ ਆ, ਕਿਉਂਕਿ ਅਗਰ ਉਸੇ ਅਕਾਊਂਟ 'ਚ ਪਵਾ ਰਹੇ ਤਾਂ ਉੱਥੋਂ ਪੈਸੇ ਨਿਕਲ ਕੇ ਤਾਂ ਵਾਪਸ ਉੱਥੇ ਥਾਈਲੈਂਡ ਜਾਂ ਕਿਤੇ ਚਾਈਨਾ ਹੀ ਜਾਣੇ ਸੀਗੇ ਜੀ।
ਹਾਂਜੀ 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 ਪਰ ਇਹ ਬੜੀ ਮਿਹਰਬਾਨੀ, ਮੇਰਾ ਲੱਭ ਕੇ ਮੇਰਾ ਬੇਟਾ ਦਿਓ ਮੈਨੂੰ ਭਾਜੀ।
ਹਾਂਜੀ, ਬਾਕੀ ਧੰਨਵਾਦ ਕਰੋ ਤੁਸੀਂ, ਆਪਾਂ ਆਪਾਂ ਸਾਰੇ ਲੱਗੇ ਹੋ ਭੈਣ ਜੀ, ਅਸੀਂ ਸਾਰੇ ਲੱਗੇ ਹੋਏ ਹਾਂ ਭੈਣ ਜੀ ਤੁਹਾਡੇ
ਹਾਂਜੀ
ਨਾਲ ਪੂਰਾ ਹਮਦਰਦੀ ਆ ਔਰ ਪ੍ਰਮਾਤਮਾ ਭਲਾ ਕਰੂਗਾ, ਸਤਿਗੁਰੂ ਰਾਮਦਾਸ ਮਹਾਰਾਜ ਭਲਾ ਕਰੂਗੇ। ਔਰ ਧੰਨਵਾਦ ਕਰੋ ਪੀਟੀਸੀ ਵਾਲਿਆਂ ਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਉਠਾਇਆ, ਨਹੀਂ ਤਾਂ ਕੋਈ ਨਹੀਂ ਕਰਦਾ ਹੈਗਾ ਅੱਜ ਕੱਲ। ਇਹਨਾਂ ਨੇ ਪੂਰਾ ਮਨਿੰਦਰ ਜੀ ਨੇ ਬਹੁਤ ਤਕੜਾ ਐਫਰਟ ਕੀਤਾ ਆ ਇਹਦੇ ਵਿੱਚ ਕਿ ਜਿਹੜਾ ਇਸ ਮੁੱਦੇ ਨੂੰ ਜਿਹੜਾ ਹੈਗਾ ਆ ਪੰਜਾਬ ਸਰਕਾਰ ਤੱਕ, ਫਿਰ ਭਾਰਤ ਸਰਕਾਰ ਤੱਕ, ਫਿਰ ਥਾਈ ਸਰਕਾਰ ਤੱਕ ਲੈ ਕੇ ਗਏ।
ਹਾਂਜੀ
ਤਾਂ ਇਹਨਾਂ ਦਾ ਜ਼ਰੂਰ ਧੰਨਵਾਦ ਕਰੋ।
ਹਾਂਜੀ, ਬਹੁਤ ਮਿਹਰਬਾਨੀ ਭਾਜੀ ਤੁਹਾਡੀ।
ਬਾਕੀ ਤੁਹਾਡਾ ਬੱਚਾ ਸਹੀ ਸਲਾਮਤ ਆਊਗਾ, ਬਾਕੀ ਆਪਾਂ ਇੰਸ਼ੋਰਡ ਕਰਦੇ ਹਾਂ ਇਸ ਚੀਜ਼ ਨੂੰ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ।
ਇਹ ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂ ਰਾਈਟ ਜੀ, ਹਾਂ ਠੀਕ ਹੈ ਭਾਜੀ।
ਉਮੀਦ ਕਰਦੇ ਹਾਂ ਤੁਸੀਂ ਜਲਦੀ ਚੰਗੀ ਖਬਰ ਦਿਓਗੇ ਜੀ।
ਹਾਂ ਜ਼ਰੂਰ ਜ਼ਰੂਰ, ਇੱਥੇ ਹੀ ਲੱਗੇ ਹੋ ਭਾਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਕਨਸੈਂਟਰੇਟ ਆ ਸਾਡਾ।
Thank you ਜੀ, Thank you ਜੀ, thank you so much.
ਓਕੇ ਭਾਜੀ।
So doctor Parvinder Singh, ਜਿਨ੍ਹਾਂ ਨਾਲ ਅਸੀਂ ਥਾਈਲੈਂਡ 'ਚ ਗੱਲ ਕਰਾਈ ਹੈ, ਜਿਨ੍ਹਾਂ ਨੇ ਅੱਗੇ ਇੰਟਰਪੋਲ ਨਾਲ, ਥਾਈਲੈਂਡ ਦੀ ਪੁਲਿਸ ਨਾਲ, ਇਮੀਗ੍ਰੇਸ਼ਨ ਨਾਲ ਰਾਬਤਾ ਕਾਇਮ ਕੀਤਾ ਔਰ ਟੀਮਾਂ ਬਣਾ ਕੇ ਪੂਰਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਔਰ ਇਹ ਆਸ ਪ੍ਰਗਟਾਈ ਹੈ ਕਿ ਜਲਦ ਹੀ ਬੱਚੇ ਨੂੰ ਰਿਕਵਰ ਕਰਕੇ ਉਸ ਨੂੰ ਘਰ ਭੇਜਿਆ ਜਾਊਗਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਛਿੱਡਣ।